ਕੱਲ ਖਨੌਰੀ ਬਾਰਡਰ ਤੇ ਇੱਕ ਨੌਜਵਾਨ ਦੀ, ਸ਼ੁਭਕਰਨ ਸਿੰਘ ਦੀ ਮੌਤ ਹੋ ਗਈ। ਉਸ ਦੇ ਸਿਰ ਵਿੱਚ ਗੋਲੀ ਵੱਜੀ, ਜਿਸ ਨੂੰ ਲੈ ਕੇ ਲਗਾਤਾਰ ਹੁਣ ਵਿਰੋਧੀ ਪਾਰਟੀਆਂ, Punjab ਦੇ ਲੋਕ ਸਵਾਲ ਖੜੇ ਕਰ ਰਹੇ ਨੇ ਕਿ ਕਿਸਾਨੀ ਅੰਦੋਲਨ ਦੇ ਵਿੱਚ ਕਿਸ ਨੇ ਗੋਲੀ ਚਲਾਉਣ ਦੇ ਹੁਕਮ ਦਿੱਤੇ ਨੇ। ਤੇ ਉੱਥੇ ਹੀ ਰਵੀ ਸਿੰਘ ਖਾਲਸਾ ਨੇ ਵੀ ਸਵਾਲ ਖੜੇ ਕੀਤੇ ਔਰ ਇਹ ਵੀ ਕਿਹਾ ਕਿ ਸਾਡੇ ਵਲੰਟੀਅਰ ਜਿਹੜੇ ਸੇਵਾਦਾਰ ਨੇ ਖਾਲਸਾ ਏਡ ਦੇ, ਉਹ ਮੌਕੇ ਤੇ ਮੌਜੂਦ ਸੀ। ਉਹਨਾਂ ਨੇ ਮੌਕੇ ਤੇ ਮੌਜੂਦ ਇਹ ਸਾਰਾ ਕੁਝ ਆਪਣੇ ਅੱਖੀਂ ਦੇਖਿਆ ਤੇ ਉਹਨਾਂ ਨੇ ਆਪਣੇ ਅੱਖੀਂ ਹੀ ਉਸ ਨੌਜਵਾਨ ਦੀ ਮੌਤ ਹੁੰਦੇ ਵੇਖਿਆ, ਜਿਸ ਨੂੰ ਲੈ ਕੇ ਰਵੀ ਸਿੰਘ ਖਾਲਸਾ ਨੇ Punjab ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਜਿਸ ਤਰੀਕੇ ਦੇ ਨਾਲ ਨੌਜਵਾਨ ਫੱਟੜ ਹੋ ਰਹੇ ਨੇ, ਜ਼ਖਮੀ ਹੋ ਰਹੇ ਨੇ, ਮੌਤਾਂ ਹੋ ਰਹੀਆਂ ਨੇ, ਇਸ ਦਾ ਜ਼ਿੰਮੇਵਾਰ ਕੌਣ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਹੁਤ ਮੰਦਭਾਗੀ ਖਬਰ ਮਿਲੀ ਸਾਨੂੰ। ਇੱਕ ਨੌਜਵਾਨ ਮੁੰਡਾ ਸ਼ੁਭਕਰਨ ਸਿੰਘ ਬਠਿੰਡੇ ਤੋਂ, 21 ਸਾਲ ਦਾ, ਉਹਦੀ ਡੈਥ ਹੋ ਗਈ ਆ ਉੱਥੇ ਅੰਦੋਲਨ ਦੇ ਵਿੱਚ। ਤੇ 21 ਸਾਲ ਦਾ ਮੁੰਡਾ ਸੀ ਨੌਜਵਾਨ ਬਠਿੰਡੇ ਤੋਂ।
ਸਾਡੇ ਤੱਕ ਐਂਬੂਲੈਂਸ ਦੀ ਸੇਵਾ ਲਈ ਆਈ ਸੀ।
ਅੱਛਾ ਜੀ।
ਤੇ ਮਤਲਬ ਉਹਨਾਂ ਉੱਥੋਂ ਵੀਰਾਂ ਨੇ ਕਿਹਾ ਵੀ ਗੋਲੀ ਲੱਗ ਗਈ ਆ, ਇਹਨੂੰ ਲੈ ਜਾਓ।
ਕਿੰਨੀ ਕੁ ਉਮਰ ਸੀਗੀ ਉਹਦੀ?
21-22 ਸਾਲ ਦਾ ਨੌਜਵਾਨ।
ਤੇ ਉਹਨਾਂ ਦੇ ਨਾਲ ਉਹਦੇ ਕੌਣ ਸੀਗਾ? ਪਰਿਵਾਰ ਵਾਲੇ ਸੀ ਜਾਂ ਉਹਨਾਂ ਦੇ ਪਿੰਡ ਵਾਲੇ ਸੀ?
ਉਹਦਾ ਮੇਰਾ ਬ੍ਰਦਰ ਸੀ ਨਾਲ।
ਉਹਨਾਂ ਦਾ ਬ੍ਰਦਰ ਸੀ ਨਾਲ?
ਹਾਂਜੀ।
ਅੱਛਾ ਅੱਛਾ।
ਹਾਂਜੀ।
ਤੇ ਉਹ ਫਿਰ ਕਿੱਥੇ ਲੈ ਕੇ ਗਏ ਤੁਸੀਂ ਉਹਨੂੰ?
ਅਸੀਂ ਉਹਨੂੰ ਫਿਰ ਪਟਿਆਲੇ ਲੈ ਗਏ ਜੀ।
ਪਹਿਲਾਂ ਤੁਸੀਂ ਉੱਥੇ ਲੈ ਕੇ ਗਏ ਮੇਰੇ ਖਿਆਲ ਨਾਲ
ਪੱਟੀ ਹਸਪੀਟਲ ਲੈ
ਪੱਟੀ ਹਸਪੀਟਲ ਲੈ ਗਏ ਖਨੌਰੀ।
ਖਨੌਰੀ ਹਸਪੀਟਲ?
ਹਾਂ, ਹਾਂਜੀ।
Civil hospital?
ਹਾਂਜੀ।
ਉਹਨਾਂ ਨੇ ਕੀ ਕਿਹਾ?
ਉਹਨਾਂ ਮੌਕੇ ਤੇ ਜਵਾਬ ਦੇ ਦਿੱਤਾ ਜੀ।
ਅੱਛਾ ਜੀ।
ਹਾਂਜੀ, ਉਹ ਕਹਿੰਦੇ ਪਟਿਆਲੇ ਰੈਫਰ ਕਰ ਦੇਣੇ।
ਪਟਿਆਲੇ ਲੈ ਗਏ।
ਹਾਂਜੀ।
ਉੱਥੇ ਫਿਰ ਉਹਨਾਂ ਨੇ ਡਿਕਲੇਅਰ ਕਰਤਾ?
ਹਾਂਜੀ, ਉੱਥੇ ਡਿਕਲੇਅਰ, ਹਾਂਜੀ, ਡੈਥ ਹੋ ਗਈ।
ਸਾਨੂੰ ਤਾਂ ਕਹਿ ਲਓ ਬੜਾ ਵੀ ਉਸ ਵੇਲੇ ਸਾਡਾ ਦਿਲ ਬਹੁਤ ਦੁਖਦਾ ਪਈ। ਉਹ ਗਏ ਸੀ ਉੱਥੇ ਮੁਜ਼ਾਹਰੇ ਤੇ, ਪ੍ਰੋਟੈਸਟ ਤੇ, ਅੰਦੋਲਨ ਤੇ, ਤੇ ਆਈ ਉਹਨਾਂ ਦੀ ਲਾਸ਼ ਵਾਪਸ। ਸਾਡੀ ਜਿਹੜੀ ਐਂਬੂਲੈਂਸ ਸੀ ਉਸ ਵੇਲੇ, ਨਾਲ ਹੀ ਸਾਡੀ ਮੈਡੀਕਲ ਟੀਮ ਜਿਹੜੀ ਲੈ ਕੇ ਆਈ ਸੀ ਹਸਪੀਟਲ ਨੂੰ ਉਹਨਾਂ ਨੂੰ, ਫੱਟੜ ਹੋਇਆਂ ਨੂੰ, ਉਹਦੀ ਕੋਸ਼ਿਸ਼ ਬਹੁਤ ਕੀਤੀ ਉਹਨਾਂ ਨੂੰ ਬਚਾਉਣ ਨੂੰ, ਪਰ ਬਚਾ ਨਹੀਂ ਸਕੇ, ਹਸਪੀਟਲ ਜਾ ਕੇ ਪੂਰੇ ਹੋ ਗਏ। ਤੇ ਅਸੀਂ ਬਸ ਇਹ ਕਹਿੰਦੇ ਸਾਡੇ Punjab ਸਰਕਾਰ ਨੂੰ ਇਹਦੀ ਫੁੱਲ ਇਨਵੈਸਟੀਗੇਸ਼ਨ ਕੀਤੀ ਜਾਵੇ ਵੀ ਕਿਹਨੇ ਗੋਲੀ ਚਲਾਈ ਆ, ਕਿਉਂ ਚਲਾਈ ਆ, ਕਿਹਨੇ ਆਰਡਰ ਦਿੱਤੇ ਆ, ਤੇ ਸਭ ਕੁਝ ਕੀਤਾ ਜਾਵੇ ਬੰਦੇ ਨੂੰ ਅੰਦਰ ਜੇਲ੍ਹ 'ਚ ਪਾਉਣ ਨੂੰ, ਕਿਉਂਕਿ ਇਹ ਬਹੁਤ ਗਲਤ ਆ ਵੀ ਸਾਡੇ Punjab ਦੇ ਮੁੰਡੇ ਆਪਣੇ ਅੰਦੋਲਨ ਤੇ ਜਾ ਕੇ ਲਾਸ਼ਾਂ ਵਾਪਸ ਆ ਰਹੀਆਂ, ਬਹੁਤ ਗਲਤ ਆ।
ਦੱਸ ਦਈਏ ਕਿ ਕੱਲ ਲਗਾਤਾਰ ਕਿਸਾਨ ਦਿੱਲੀ ਵੱਲ ਕੂਚ ਦੀਆਂ ਤਿਆਰੀਆਂ 'ਚ ਸੀ, ਦਿੱਲੀ ਵੱਲ ਕੂਚ ਵੀ ਕਰ ਰਹੇ ਸੀ, ਪਰ ਉਧਰੋਂ ਹਰਿਆਣਾ ਦੀ ਸਰਕਾਰ ਤਰਫੋਂ, ਹਰਿਆਣਾ ਦੀ ਫੋਰਸ ਤਰਫੋਂ ਲਗਾਤਾਰ ਗੋਲੇ ਦਾਗੇ ਜਾ ਰਹੇ ਸੀ। ਹੰਝੂ ਗੈਸ ਦੇ ਗੋਲੇ ਦਾਗਣ ਤੋਂ ਬਾਅਦ ਫਿਰ ਕਈ ਜਿਹੜੇ 200 315 ਦੇ ਕਹਿੰਦੇ ਫਾਇਰ ਵੀ ਕੀਤੇ ਗਏ ਅਤੇ ਕਈ ਨੌਜਵਾਨਾਂ ਨੇ ਰਾਈਫਲ ਦੇ ਜਿਹੜੇ ਫਾਇਰ ਕੀਤੇ ਤੇ ਖੋਲ ਵੀ ਬਰਾਮਦ ਕੀਤੇ ਨੇ, ਜਿਸ ਨੂੰ ਲੈ ਕੇ ਲਗਾਤਾਰ ਵਿਰੋਧ ਕੀਤਾ ਜਾ ਰਿਹਾ। ਔਰ ਇੱਥੋਂ ਤੱਕ ਖਬਰਾਂ ਸਾਹਮਣੇ ਆਈਆਂ ਨੇ ਕਿ ਖਨੌਰੀ ਬਾਰਡਰ ਤੇ ਟਰੈਕਟਰ ਟਰਾਲੀਆਂ ਤੋੜੀਆਂ ਗਈਆਂ, ਉਹ ਵੀ ਤਸਵੀਰਾਂ ਆਈਆਂ ਨੇ। ਤੇ ਨਾਲ ਹੀ ਇਹ ਵੀ ਦੱਸ ਦਈਏ ਕਿ ਖਨੌਰੀ ਬਾਰਡਰ ਤੇ ਕਿਸਾਨਾਂ ਦੇ ਝੰਡਿਆਂ ਨੂੰ ਪਾੜਿਆ ਗਿਆ, ਅਪਮਾਨ ਕੀਤਾ ਗਿਆ, ਜਿਸ ਨੂੰ ਲੈ ਕੇ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ ਕਿ ਲੋਕਤੰਤਰ ਦੇ ਵਿੱਚ ਕੀ ਕੁਝ ਹੋ ਰਿਹਾ। ਇਸ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਧੰਨਵਾਦ।